ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹੜ੍ਹ ਰਾਹਤ ਫੰਡ ਦੇ ਲਈ ਹੁਣ ਹੁਸ਼ਿਆਰਪੁਰ ਗੜੀ ਦੀ ਸੰਗਤਾਂ ਦੇ ਵੱਲੋਂ ਵੀ ਸਹਿਯੋਗ ਦਿੱਤਾ ਗਿਆ। ਉਹਨਾਂ ਦੇ ਵੱਲੋਂ ਹੁਣ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਦੇ ਵਾਸਤੇ ਦੋ ਲੱਖ ਦੋ ਹਜ਼ਾਰ ਦੀ ਸੇਵਾ ਭੇਟ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹਾਂ ਦੀ ਸਥਿਤੀ ਨਾਲ ਨਿਪਟਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਇੱਕ ਅਪੀਲ ਕੀਤੀ ਗਈ ਸੀ। ਉਸ ਅਪੀਲ ਦੇ ਉੱਤੇ ਮੈਂ ਕਹਿ ਸਕਦਾ ਸਭ ਤੋਂ ਵੱਧ ਯੂਪੀ ਸਟੇਟ ਨੇ ਆਪਣਾ ਯੋਗਦਾਨ ਪਾਇਆ ਔਰ ਇਹ ਉਹ ਭਾਈਚਾਰਾ ਆ, ਭਾਈ ਨੇਤਰਪਾਲ ਸਿੰਘ ਜੀ, ਬਜਿੰਦਰ ਸਿੰਘ ਜੀ, ਹੋਸ਼ਦਾਰਪੁਰ ਗੜ੍ਹੀ ਹਾਪੜ ਯੂਪੀ ਚੋਂ ਆਏ ਆ ਤੇ ਇਹਨਾਂ ਨੂੰ ਪ੍ਰੇਰਨਾ ਕਰਨ ਵਾਲਾ ਸਾਡਾ ਉੱਥੇ ਮੁੰਡਾ ਬ੍ਰਿਜਪਾਲ ਸਿੰਘ, ਜਿਹੜਾ ਸਾਡਾ ਮਿਸ਼ਨ ਦਾ ਇੰਚਾਰਜ ਆ। ਸੋ ਮੈਂ ਇਹਨਾਂ ਦੋਹਾਂ ਸ਼ਖਸੀਅਤਾਂ ਦਾ, ਦੇਖੋ ਆਪ ਵਿਚਾਰੇ ਫੌੜੀਆਂ ਨਾਲ ਤੁਰਦੇ ਆ, ਪਰ ਫਿਰ ਵੀ ਇਸ ਜਿਹੜਾ ਹੜ੍ਹ ਰਾਹਤ ਫਲੱਡ ਰਿਲੀਫ ਹੈਗਾ ਉਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਸੋ ਅੱਜ ਇਹਨਾਂ ਨੇ ਦੋ ਲੱਖ ਬਾਈ ਸੌ ਸੱਤਰ ਰੁਪਈਏ ਇਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ। ਮੈਂ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦਾ ਧੰਨਵਾਦ ਕਰਦਾ, ਨਾਲ ਕਾਮਨਾ ਵੀ ਕਰਦਾ ਸਤਿਗੁਰੂ ਜੀ ਇਹਨਾਂ ਨੂੰ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं विजेंद्र सिंह होशियारपुर गढ़ी जिला हापुड़ से अमृतसर आए हैं और हमारे साथ हमारा बड़ा भाई नेत्रपाल सिंह साथ में आए हैं और हमने आपदा के लिए होशियारपुर गढ़ी गांव से चंदा बटला करके पंजाब के लिए दो लाख दो हज़ार दो सौ सत्तर रुपये दिए हैं।
सभी गांव के सहयोग से, सभी ग्रामवासियों के सहयोग से दिया गया आज ये
सहयोग से, जो भी सहयोग।
ਵਾਹ ਵਾਹ।
चंदा।
ਸੰਗਤ ਦੇ ਲਈ ਲੰਗਰ ਪ੍ਰਬੰਧਾਂ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਨਾਲ ਇਕਾਗਰਤਾ ਕੀਤੀ ਗਈ। ਆਓ ਸੁਣਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕੀ ਕਿਹਾ ਗਿਆ।
ਜਿਨ੍ਹਾਂ ਜਿਨ੍ਹਾਂ ਵੀ ਮਹਾਂਪੁਰਸ਼ਾਂ ਨੂੰ ਜਗ੍ਹਾ ਅਲਾਟ ਹੋ ਗਈ ਆ ਜਾਂ ਜਿੱਥੇ ਆਪਾਂ ਪਹਿਲਾਂ ਲੰਗਰ ਲਾਉਂਦੇ ਆ, ਉੱਥੇ ਆਪਣੇ ਆਪਣੇ ਲੰਗਰ ਸਾਰੇ ਸਜਾ ਲਓ। ਤੇ ਦੂਜੇ ਜੇ ਕਿਸੇ ਨੂੰ ਕੋਈ ਘਾਟ ਆ, ਆਹ ਗੁਰਿੰਦਰ ਸਿੰਘ ਸਾਡਾ ਰੀਜਨਲ ਸਕੱਤਰ ਬੈਠਾ, ਬਲਵਿੰਦਰ ਸਿੰਘ ਸਾਡੇ ਧਰਮ ਪ੍ਰਚਾਰ ਦਾ, ਕੁਲਦੀਪ ਸਿੰਘ ਮੀਤ ਸਕੱਤਰ, ਸਾਰੇ ਹੀ, ਤੇ ਮੁੱਖ ਸਕੱਤਰ ਬੈਠੇ ਸਾਡੇ ਸਰਦਾਰ ਕੁਲਵੰਤ ਸਿੰਘ ਮੰਨਣ। ਉਹ ਤੁਸੀਂ ਮੇਰੇ ਵੀ ਧਿਆਨ 'ਚ ਜਾਂ ਇਹਨਾਂ ਦੇ ਧਿਆਨ 'ਚ ਲਿਆ ਦਿਓ। ਗੁਰਦੀਪ ਸਿੰਘ ਕੰਗ ਇੱਥੇ ਮੈਨੇਜਰ ਆ, ਤੇ ਉਹ ਸਾਰੇ ਹੀ ਜਿੱਥੇ ਜਿੱਥੇ ਕੋਈ ਪ੍ਰਬੰਧ ਬਣਦਾ ਉਹ ਕਰਤਾ ਜਾਊਗਾ। ਦੂਸਰੀ ਬੇਨਤੀ, ਇਹ ਜਿਹੜੇ ਸਤਿਗੁਰਾਂ ਦੀ ਸ਼ਹੀਦੀ ਗੁਰਪੁਰਬ ਦੇ ਤੌਰ ਤੇ ਸਾਢੇ ਤਿੰਨ ਸੌ ਸਾਲਾ, ਇਹ ਲੰਬਾ ਸਮਾਂ ਦਾ ਪ੍ਰੋਗਰਾਮ ਹੈ। ਇੱਕੀ ਤਰੀਕ ਨੂੰ ਅਖੰਡ ਪਾਠਾਂ ਦੀ ਪ੍ਰਾਰੰਭਤਾ ਹੋ ਜਾਣੀ ਆ। ਤੇਈ ਤਰੀਕ ਤੋਂ ਇਹ ਫੰਕਸ਼ਨ ਵੱਡੇ ਤੌਰ ਤੇ ਸਤਿਗੁਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗੁਰਿਆਈ ਦਿਵਸ ਨੂੰ ਸੰਬੰਧਿਤ ਇਹ ਵੱਡਾ ਸਮਾਗਮ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਗੁਰਮਤਿ ਦਾ ਵੱਡਾ ਸਮਾਗਮ ਚੱਲੂਗਾ। ਰਾਤ ਨੂੰ ਵੀ ਫਿਰ ਇੱਦਾਂ ਹੀ ਕਦੇ ਢਾਡੀ, ਕਦੇ ਰਾਗੀ ਤੇ ਕਦੇ ਕਵੀਸ਼ਰ, ਇਹ ਇਸੇ ਤਰ੍ਹਾਂ ਉਨੱਤੀ ਤਰੀਕ ਤੱਕ ਸਮਾਗਮ ਚੱਲਣੇ ਆ। ਤੇਈ, ਚੌਵੀ ਤੇ ਪੱਚੀ ਤਰੀਕ ਨੂੰ ਵੱਡੇ ਸਮਾਗਮ ਆ ਸਾਡੇ। ਚੌਵੀ ਤਰੀਕ ਨੂੰ ਬੱਚਿਆਂ ਦੇ ਸੰਗੀਤ ਹੋਰ, ਤੇ ਜਿੱਡਾ ਕਿ ਲੋਕਾਂ 'ਚ ਉਤਸ਼ਾਹ ਆ, ਬਹੁਤ ਸਾਰੇ ਮਹਾਂਪੁਰਸ਼ ਨਗਰ ਕੀਰਤਨ ਕੱਲ੍ਹ ਵੀ ਦੋ ਵੱਡੇ ਆਏ, ਔਰ ਬਹੁਤ ਸਾਰੇ ਮਾਲਵੇ ਦੇ ਵਿੱਚੋਂ ਵੱਖ-ਵੱਖ ਸੰਪਰਦਾਵਾਂ ਜਿਹੜੀਆਂ ਉਹ ਹੁਣ ਤੋਂ ਹੀ ਨਗਰ ਕੀਰਤਨ ਲੈ ਕੇ ਰਹੀਆਂ। ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਨਗਰ ਕੀਰਤਨ ਉਹ ਅੱਜ ਪਚਵੰਜਾ ਦਿਨ ਹੋ ਗਏ ਚੱਲੇ ਨੂੰ, ਜਿਹੜਾ ਧੂਬੜੀ ਸਾਹਿਬ ਦੇ ਸਥਾਨ ਤੋਂ ਅਸਾਮ ਤੋਂ ਚੱਲਿਆ ਸੀ, ਤੇ ਉਹਦੇ ਵਿੱਚ ਮੈਂ ਵੀ ਵੱਖ-ਵੱਖ ਥਾਵਾਂ ਤੇ ਜਦੋਂ ਜਦੋਂ ਹੁੰਦਾ ਜਾਂਦਾ, ਸੱਚ ਕਰਕੇ ਜਾਣਿਓ ਵੀ ਐਵੇਂ ਮਹਿਸੂਸ ਹੁੰਦਾ, ਪਿੱਛੇ ਬੰਬੇ ਸੀਗੇ ਉਦੋਂ ਰਾਤ ਨੂੰ ਵੀ ਸ਼ਾਇਦ ਪੰਜਾਬ ਦੇ ਲੋਕ ਪੰਜਾਬੋਂ ਬਾਹਰ ਆ ਗਏ, ਸਾਡੇ ਸ਼ਾਇਦ ਏਡਾ ਨਹੀਂ ਘੱਟ ਆਉਂਦਾ ਜਿੱਡਾ ਵੱਡਾ ਹੁਣ ਗੁਜਰਾਤ ਦੇ ਵਿੱਚ ਉਹਨੇ ਰਾਤ ਨੂੰ ਸਾਰਾ ਸ਼ਹਿਰ ਹੀ ਰੰਗ ਦਿੱਤਾ, ਜਿੱਦਾਂ ਬੈਂਡ ਬਾਜਿਆਂ ਦੇ ਨਾਲ ਛਤਰੀਆਂ ਵਾਲੇ ਹੁੰਦੇ, ਲਾਈਟਾਂ ਲਾ ਕੇ ਤੁਰੇ ਹੁੰਦੇ, ਏਡਾ ਵੱਡਾ ਉਤਸ਼ਾਹ ਆ ਲੋਕਾਂ ਦੇ ਵਿੱਚ, ਤੇ ਤਕਰੀਬਨ ਚੌਵੀ ਸਟੇਟਾਂ ਦੇ ਵਿੱਚ ਹੀ ਹੋ ਕੇ ਉਹਨੇ ਆਉਣਾ। ਉਹ ਹੁਣ ਸਾਡੇ ਤੇਈ ਤਰੀਕ ਤੋਂ ਦਿੱਲੀ ਪਹੁੰਚ ਜਾਣਾ, ਉਸ ਤੋਂ ਬਾਅਦ ਹਮਾ ਹਰਿਆਣਾ ਤੇ ਉਸ ਤੋਂ ਬਾਅਦ ਫਿਰ ਸੰਗਰੂਰ ਵਾਲੇ ਪਾਸੇ ਤੋਂ ਇਹ ਇੱਧਰ ਪੰਜਾਬ 'ਚ ਐਂਟਰ ਹੋਊਗਾ। ਉਹ ਸਾਡਾ ਲੰਮਾ ਸਮਾਗਮ ਲੰਮਾ ਆ, ਉਹ ਇੱਥੇ ਤੇਈ ਤਰੀਕ ਨੂੰ ਪਹੁੰਚੂਗਾ ਸਵੇਰੇ। ਉਹ ਤੋਂ ਇਲਾਵਾ ਇੱਕ ਦੂਸਰਾ ਨਗਰ ਕੀਰਤਨ ਮਟਨ ਤੋਂ ਚੱਲਣਾ, ਜਿਹਦੇ ਲਈ ਅਸੀਂ ਗਵਰਨਰ ਸਾਹਿਬ ਨਾਲ ਤੇ ਮੁੱਖ ਮੰਤਰੀ ਨਾਲ ਉਹਨਾਂ ਨੂੰ ਕਿਹਾ ਵੀ ਸਾਨੂੰ ਸਮਾਂ ਦਿਓ, ਕਿਉਂਕਿ ਸ਼੍ਰੀਨਗਰ ਦੇ ਥੋੜ੍ਹੇ ਹਾਲਾਤ ਖਰਾਬ ਆ।
ਉਹ ਸਾਡਾ ਮਟਨ ਤੋਂ ਚੱਲ ਕੇ, ਕਿਉਂਕਿ ਹੁਸ਼ਿਆਰਪੁਰ ਤੇ ਪਠਾਨਕੋਟ ਵਾਲਾ ਇਲਾਕਾ ਇਸ ਵੱਡੇ ਨਗਰ ਕੀਰਤਨ ਦਾ ਹਿੱਸਾ ਨਹੀਂ, ਉਹ ਅਸੀਂ ਉਹਦਾ ਰੂਟ ਫੇਰ ਬਣਾਇਆ ਬਾਠ ਸਾਹਿਬ, ਗੁਰਦਾਸਪੁਰ ਤੇ ਮੁਕੇਰੀਆਂ, ਦਸੂਹਾ, ਹੁਸ਼ਿਆਰਪੁਰ, ਇੱਦਾਂ ਚੱਲ ਕੇ ਗੜ੍ਹਸ਼ੰਕਰ ਥਾਈਂ ਉਹ ਇੱਥੇ ਪਹੁੰਚੂਗਾ। ਉਹ ਵੀ ਵਿਲੱਖਣ ਹੋਊਗਾ ਉਹ, ਕਿਉਂਕਿ ਉਹ ਪਵਿੱਤਰ ਸਥਾਨ ਤੋਂ ਆਉਣਾ, ਪੰਡਿਤ ਕਿਰਪਾ ਰਾਮ ਜੀ ਦੇ ਸਥਾਨ ਤੋਂ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਵੱਖ-ਵੱਖ ਪ੍ਰੋਗਰਾਮ ਆ। ਆਪਾਂ ਤੇਈ, ਚੌਵੀ ਤੇ ਪੱਚੀ ਨੂੰ ਵੱਡੇ ਸਮਾਗਮ ਤੇ ਛੱਬੀ, ਸਤਾਈ, ਅਠਾਈ, ਉਨੱਤੀ ਫੇਰ ਸਮਾਗਮ ਹੀ ਆ। ਦਿਨ ਦੇ ਗੁਰਮਤਿ ਦੇ ਸਮਾਗਮ ਤੇ ਰਾਤ ਦੇ ਸਮਾਗਮ ਜਿਹੜੇ ਉਹ ਵੱਖਰੇ ਆ, ਦਿਨ ਰਾਤ ਚੱਲਣੇ ਆ। ਤੇ ਇਸ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਭੋਰਾ ਸਾਹਿਬ ਇਹ ਇੱਥੇ ਰੱਖੇ ਆ ਤਾਂ ਕਿ ਲੋਕਾਂ ਦੀ ਸ਼ਰਧਾ ਵੀ ਬਣਦੀ ਆ ਵੀ ਇਸ ਸਥਾਨ ਦੇ ਉੱਤੇ ਆ ਕੇ ਨਮਸਕਾਰ ਕਰੀਏ। ਸੋ ਇਹਦੇ ਵਿੱਚ ਜਿਹੜੀ ਇੱਕ ਖਾਸ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਸਾਰੇ ਮਹਾਂਪੁਰਸ਼ ਸਤਿਕਾਰਯੋਗ ਆ ਤੇ ਕੀਰਤਨ ਆਪਣੇ ਲੰਗਰ ਦੇ ਸਾਰੇ ਧੰਨੀ ਆ। ਗੁਰੂ ਸਾਹਿਬ ਨੇ ਸਾਨੂੰ ਜਸ ਬਖਸ਼ਿਸ਼ ਕੀਤਾ। ਮੈਂ ਆਪਣੀ ਗੱਲ ਕਰਦਾ, ਹੋਰ ਕਿਸੇ ਦੀ ਨਹੀਂ। ਮਸਰਾਂ ਦੀ ਦਾਲ, ਅਚਾਰ ਤੇ ਸੁੱਕੇ ਫੁਲਕੇ ਹੋਣ ਤੇ ਬੰਦਾ ਰੱਜ ਕੇ ਰੋਟੀ ਖਾ ਲੈਂਦਾ, ਤੇ ਕਈ ਵਾਰੀ ਚੌਂ ਪੰਜਾਂ ਦੇ ਵਿੱਚ ਉਹਦੀ ਸਿਲੈਕਸ਼ਨ ਹੀ ਨਹੀਂ ਬਣਦੀ ਵੀ ਮਟਰ ਪਨੀਰ ਖਾਵਾਂ ਜਾਂ ਮੈਂ ਆਪਣੇ ਛੋਲਿਆਂ ਦੀ ਤਰੀ ਖਾ ਲਵਾਂ। ਇੱਕ ਖਿਆਲ ਰੱਖਿਓ, ਕਿਉਂਕਿ ਇਹ ਸਾਕਾ ਆ, ਸ਼ਹੀਦੀ ਸਾਕਾ। ਸਾਕਾ ਹੁੰਦਾ ਜਿੱਥੇ ਬਹੁਤਾਤ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਬਹੁਤਾਤ ਨੇ ਇਕੱਲੇ ਸਾਰੇ ਉਹ ਸਾਕੇ ਦੇ ਇਕੱਲੇ ਨਾਇਕ ਆ ਤੇ ਵੱਡਾ ਸਾਕਾ ਆ। ਤੇ ਅਸੀਂ ਉਸ ਦਿਨ ਕਿਹਾ ਸੀ ਵੀ ਥੋੜ੍ਹਾ ਜਿਹਾ ਸਿਰ ਪਾਉ ਤੋਂ ਵੀ ਗੁਰੇਜ਼ ਕਰੀਏ, ਤਾਂ ਕਿ ਬਹੁਤ ਸਾਡਾ ਧਨ ਜਾਂ ਕਹਿ ਲਈਏ ਬਹੁਤ ਸਾਡਾ ਜ਼ੋਰ ਸਿਰ ਪਾਉ ਦੇ ਵਿੱਚ ਹੀ ਲੱਗ ਜਾਂਦਾ। ਤੇ ਸਿਰ ਪਾਉ ਦਾ ਫਿਰ ਹਾਲ ਕੀ ਹੁੰਦਾ ਮੇਰੇ ਤੋਂ ਵੱਧ ਨਹੀਂ ਕੋਈ ਦੱਸ ਸਕਦਾ। ਇਹ ਠੀਕ ਆ ਵੀ ਸਤਿਕਾਰ ਆ, ਪਰ ਅਸੀਂ ਨਹੀਂ ਸਤਿਕਾਰ ਰੱਖਦੇ। ਆਉਣਾ ਮਾਇਆ ਗਲ 'ਚ ਚੱਕ ਕੇ ਗੱਡੀ, ਗੱਡੀ ਤੋਂ ਪਿੱਛੇ ਫਿਰ ਡਿੱਗੀ, ਡਿੱਗੀ ਤੋਂ ਗਾਂਹ ਪਰਮੇਸ਼ਰ ਜਾਣੇ ਫਿਰ ਕੀ ਬਣਦਾ, ਤੇ ਸਾਰਿਆਂ ਦਾ ਇੱਦਾਂ ਹੀ ਹਾਲ ਹੋਣਾ। ਇਹਦੇ ਵਿੱਚ ਸਾਦਾ ਆਹਾਰ ਰੱਖੀਏ ਤਾਂ ਕਿ ਗੁਰੂ ਸਾਹਿਬ ਕਿਰਪਾ ਕਰਨ ਅੱਠ ਦਿਨ ਲੰਗਰ ਚੱਲਣੇ ਆ ਤੇ ਖਾਣਾ ਵੀ ਲੋਕ ਖਾਣ ਤੇ ਆਪਣਾ ਠੀਕ ਵੀ ਰਹਿਣ।
ਲੰਗਰ ਦੇ ਪ੍ਰਬੰਧਾਂ ਸੰਬੰਧੀ ਇਕਾਗਰਤਾ ਕੀਤੀ ਗਈ, ਜਿਸ ਗੱਲ ਨੂੰ ਲੈ ਕੇ ਖੁਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਜੋ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕਾ ਤੇ ਕਲਗੀਧਰ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਵਾ, ਪੰਥ ਦੀ ਪ੍ਰਤੀਨਿਧ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨੂੰ ਮਨਾਉਣਾ ਵਾ ਪੰਥ ਦੇ ਸਹਿਯੋਗ ਨਾਲ। ਤੇ ਜਿਵੇਂ ਪ੍ਰਧਾਨ ਸਾਹਿਬ ਨੇ ਸਾਰਿਆਂ ਦੇ ਨਾਲ ਇਹ ਵਿਚਾਰ ਕੀਤੀ ਆ। ਕੰਮ ਪੰਥ ਦਾ ਵਾ, ਗੁਰੂ ਨੇ ਆਖਿਆ ਵਾ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਤਾਂ ਪੰਥ ਦੇ ਕੰਮ ਵੱਡੇ ਆ, ਫਰਜ਼ ਵੱਡੇ ਆ, ਤੇ ਆਪਾਂ ਸਾਰੇ ਪੰਥ ਦਾ ਹਿੱਸਾ ਵਾਂ। ਇਸ ਕਰਕੇ ਜੋ ਵੀ ਲੰਗਰਾਂ ਦੇ ਪ੍ਰਬੰਧ ਜਾਂ ਹੋਰ ਪ੍ਰਬੰਧ ਆ, ਉਹਦੇ ਵਿੱਚ ਸਾਰਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਧ ਤੋਂ ਵੱਧ ਸਹਿਯੋਗ ਕਰਨਾ, ਕਿਉਂਕਿ ਇਤਿਹਾਸਕ ਪਲ ਵਾ। ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕਾ, ਚਾਰ ਸੌ ਸਾਲਾ ਕੋਈ ਭਾਗਾਂ ਵਾਲੇ ਦੇਖਣਗੇ ਤਾਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕਾ ਵਾ। ਮੈਨੂੰ ਇਹ ਵੀ ਪਤਾ ਵਾ ਕਿ ਮਹਾਂਪੁਰਸ਼ ਬੜੇ ਦਲੇਰ, ਬਹੁਤ ਕਿਰਪਾ ਵਾ ਮਹਾਂਪੁਰਸ਼ਾਂ ਸਾਰਿਆਂ ਤੇ ਗੁਰੂ ਦੀ, ਤੇ ਜੇ ਇਸ ਪਾਸੇ ਮਹਾਂਪੁਰਸ਼ ਖੜ ਜਾਣ ਉਸ ਪਾਸੇ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ। ਬੜੀਆਂ ਸ਼ਤਾਬਦੀਆਂ ਤੁਸੀਂ ਲੰਘਾਈਆਂ ਵਾ। ਇਸ ਸ਼ਤਾਬਦੀ ਦੇ ਵਿੱਚ ਵੀ ਜਿਵੇਂ ਤੁਸੀਂ ਪਹਿਲਾਂ ਸੇਵਾਵਾਂ ਕੀਤੀਆਂ, ਹੋਰ ਸ਼ਿੱਦਤ ਦੇ ਨਾਲ ਤੁਸੀਂ ਸੇਵਾਵਾਂ ਕਰਨੀਆਂ ਵਾ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਣੀ ਆ। ਮੈਂ ਫੇਰ ਸਪਸ਼ਟ ਕਰ ਦਵਾਂ, ਸ਼ਤਾਬਦੀਆਂ ਮਨਾਉਣਾ ਇਹ ਪੰਥ ਦਾ ਕੰਮ ਆ, ਪੰਥ ਨੂੰ ਸ਼ੋਭਦਾ ਵਾ। ਇਸ ਕਰਕੇ ਆਪਾਂ ਪੰਥਕ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਜੀ। ਗੁਰੂ ਕਿਰਪਾ ਕਰੇ ਸ਼ਤਾਬਦੀ ਪੂਰੇ ਜਾਹੋ ਜਲਾਲ ਦੇ ਨਾਲ ਮਨਾਈਏ। ਕੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਹੀਰੋ ਕੰਪਨੀ ਦੇ ਵੱਲੋਂ ਡੈਸਟੀਨੀ ਇੱਕ ਸੌ ਦਸ ਸਕੂਟੀ ਨੂੰ ਭੇਟ ਕੀਤਾ ਗਿਆ।
जैसी कि हमारे यहाँ हीरो में हमेशा परंपरा रही है कि हमने हमारा पहला व्हीकल जो हम बनाते हैं उसकी पहली बिलिंग हम पंजाब में यहीं से शुरू करते हैं। उस बात को ध्यान में रखते हुए हमने अपना पहला एक सौ दस सीसी डेस्टिनी स्कूटर जो बनाया है उसकी पहली बिलिंग हमने golden temple को की है। हम यहाँ पर ये देने के पीछे हमारा जो मोटिव रहता है वो हमेशा यही रहता है कि इनके आशीर्वाद के साथ ही हम आगे बढ़ें इस प्रोडक्ट के साथ में। ये एक सौ दस सीसी में डेस्टिनी हमारा नया प्रोडक्ट है। एक सौ पच्चीस सीसी में यही स्कूटर ने काफ़ी अच्छा काम किया है पिछले कुछ महीनों में, और हमारी उम्मीद है कि यहाँ के आशीर्वाद के साथ में ये स्कूटर भी हमें नई ऊंचाइयों पे लेके जाएगा। जैसे हीरो पूरे इंडिया में नंबर वन है, वर्ल्ड में नंबर वन कंपनी है पिछले कई सालों से, वैसे ही इस प्रोडक्ट के साथ में हमारी ये उम्मीद है कि ये प्रोडक्ट हमारे लिए यहाँ पर नंबर वन प्रोडक्ट रहेगा पंजाब के अंदर। धन्यवाद।
ਮੁਸਲਿਮ ਭਾਈਚਾਰੇ ਦੇ ਵੱਲੋਂ ਹੁਣ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਜੋ ਫਿਲਹਾਲ ਹੜ੍ਹ ਦੇ ਪਾਣੀ ਦੇ ਕਰਕੇ ਪਰੇਸ਼ਾਨੀਆਂ ਦੇ ਨਾਲ ਜੂਝ ਰਹੇ ਨੇ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹੜ੍ਹ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਸੀ। ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦਾ ਪਾਣੀ ਨੀਚੇ ਆ ਚੁੱਕਿਆ ਹੈ, ਪਰ ਲੋਕਾਂ ਦੀਆਂ ਪਰੇਸ਼ਾਨੀਆਂ ਹਜੇ ਵੀ ਘਟੀਆਂ ਨਹੀਂ ਹਨ ਤੇ ਇਸੇ ਮੌਕੇ ਮੁਸਲਿਮ ਭਾਈਚਾਰੇ ਦੇ ਵੱਲੋਂ ਹੜ੍ਹ ਰਾਹਤ ਫੰਡ ਦੇ ਲਈ ਗਿਆਰਾਂ ਲੱਖ ਰੁਪਏ ਭੇਟ ਕੀਤੇ ਗਏ ਤਾਂ ਜੋ ਉਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ।
ਮਾਇਕ ਤੌਰ ਤੇ ਵੀ, ਰਾਸਤਾਂ ਬਸਤਾਂ ਲਈ ਵੀ ਵੱਖ-ਵੱਖ ਫਿਰਕਿਆਂ ਵੱਲੋਂ ਬਹੁਤ ਵੱਡਾ ਯੋਗਦਾਨ ਪਾਇਆ ਗਿਆ, ਪਰ ਮੁਸਲਿਮ ਭਾਈਚਾਰੇ ਵੱਲੋਂ ਮੈਂ ਸਮਝਦਾ ਫਰੋਮ ਦਾ ਡੇ ਵਨ ਕੋਈ ਨਾ ਕੋਈ ਕੋਈ ਨਾ ਕੋਈ ਰੋਜ਼ ਸੰਸਥਾ ਆ ਕੇ ਇਹਨਾਂ ਵਿੱਚ ਆਪਣਾ ਯੋਗਦਾਨ ਪਾਉਂਦੀ ਆ। ਤੇ ਮੈਂ ਅੱਜ Salman Khurshid India Islamic Cultural Centre ਜਿਹੜਾ, ਉਹਨਾਂ ਵੱਲੋਂ ਗਿਆਰਾਂ ਲੱਖ ਰੁਪਈਆ ਇਹ ਤਿੰਨ ਚੈੱਕਾਂ ਦੁਆਰਾ ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਡੋਨੇਟ ਕੀਤਾ ਗਿਆ। ਮੈਂ ਇਸ ਇੰਡੀਅਨ ਕਲ ਇਸਲਾਮਿਕ ਕਲਚਰ ਸੈਂਟਰ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ, ਇਸ ਇਸਲਾਮਿਕ ਕਲਚਰਲ ਸੈਂਟਰ ਦੇ ਪ੍ਰਧਾਨ ਸਾਹਿਬ ਸਲਮਾਨ ਖੁਰਸ਼ੀਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਉਚੇਚੇ ਤੌਰ ਤੇ ਅੱਜ ਆ ਕੇ ਇਸ ਆਪਦਾ ਦੀ ਘੜੀ ਦੇ ਵਿੱਚ ਆਪਣਾ ਜਿਹੜਾ ਆ ਯੋਗਦਾਨ ਪਾਇਆ। ਇਹ ਮੈਂ ਸਮਝਦਾ ਸਾਡੇ ਲਈ ਇੱਕ ਬਹੁਤ ਵੱਡਾ, ਇੱਕ ਮੈਂ ਸਮਝਦਾ ਜਿਹੜਾ ਮਨੁੱਖਤਾ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੰਦੇਸ਼ ਬਖਸ਼ਿਸ਼ ਕੀਤਾ ਸੀ, ਉਹਦਾ ਇਹ ਨਮੂਨਾ ਆ ਕਿ ਭਾਈਚਾਰਾ ਵੱਡੇ ਪੱਧਰ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਖੜਾ ਹੋਇਆ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਇਹਨਾਂ ਦਾ ਤੇ ਦੋਹੇ ਮੇਰੇ ਸਾਥੀ ਜਿਹੜੇ ਇੱਥੇ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਾਮਨਾ ਕਰਦਾ ਸਤਿਗੁਰੂ ਜੀ ਇਹਨਾਂ ਨੂੰ ਆਪਣੇ ਮਜ਼ਹਬ ਦੇ ਵਿੱਚ ਪਾਤਸ਼ਾਹ ਦੀ ਨਵਾਜੀ ਤੇ ਗੁਰੂ ਘਰ ਦੇ ਜਿਹੜੇ ਸਾਡੇ ਸਿਧਾਂਤ ਆ, ਉਹਨਾਂ ਦਾ ਕੀ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ ਵਿੱਚ ਇਹਨੇ ਜੱਗ ਜਾ ਕੇ ਹਿੱਸਾ ਪਾਇਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
हम इंडिया इस्लामिक कल्चर सेंटर की तरफ से मैं सिकंदर हयात, वहाँ का बोर्ड ऑफ ट्रस्टी का मेंबर भी हूँ और ट्रेजरर भी हूँ। सलमान खुर्शीद साहब के निर्देशानुसार जो हमारे अध्यक्ष हैं इंडिया इस्लामिक कल्चर सेंटर के, इस आपदा में जो पंजाब में फ्लड की वजह से आई थी, उसके लिए ग्यारह लाख रुपए का चेक लेकर मैं तुलसी भेंट लेकर यहाँ हाजिर हुआ था और हमारे प्रधान जी को मैं भेंट प्रस्तुत की। और मैं इसके इसके ज़रिए से दुआ करता हूँ अपने अल्लाह से कि हमारे बीच में कम्युनल हारमोनी, आपसी भाईचारा, जहाँ एक तरफ जो विक्टिम विक्टिम्स हैं उनकी मदद होगी, साथ साथ हमारा भाईचारा और आपस का कम्युनल हारमोनी बढ़ेगी। मैं इसी कामना करता हूँ और इसी आशा के साथ हम यहाँ हाजिर हुए। सर, जो प्रधान जी ने और आप सब लोगों ने जो मोहब्बत और जो प्यार दिखाया उसके लिए मैं आप सबका आभारी हूँ। धन्यवाद।
ਬਹੁਤ ਧੰਨਵਾਦ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੁਣ ਸੁਲਤਾਨਪੁਰ ਲੋਧੀ ਦੀ ਜਿਹੜੇ ਹੜ੍ਹ ਪੀੜਿਤ ਲੋਕ ਨੇ ਉਹਨਾਂ ਦੀ ਸਹਾਇਤਾ ਵਾਸਤੇ ਦੋ ਟਰੱਕ ਭਰ ਕੇ ਸਮਾਨ, ਰਾਹਤ ਦੀ ਸਮੱਗਰੀ ਜਿਹੜੀ ਆ ਉਹਨਾਂ ਨੂੰ ਭੇਜੀ ਗਈ ਤਾਂ ਜੋ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਅਤੇ ਇਸ ਗੱਲ ਦੀ ਜਾਣਕਾਰੀ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਾਂਝੀ ਕੀਤੀ ਗਈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਦਾ ਮੌਸਮ ਸ਼ੁਰੂ ਹੋਣ ਵਾਲਾ ਹੈ ਤੇ ਉਸ ਨੂੰ ਧਿਆਨ ਰੱਖਦੇ ਹੋਏ ਵੀ ਜਿਹੜਾ ਸਮਾਨ ਹੈ, ਰਾਹਤ ਸਮੱਗਰੀ ਹੈ, ਉਹ ਭੇਜੀ ਗਈ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕੱਲ੍ਹ ਤਿੰਨ ਗੱਡੀਆਂ ਜਿਹੜੀਆਂ ਸਮੁੱਚੇ ਤੌਰ ਤੇ, ਜਿਹਦੇ ਵਿੱਚ ਖਾਣ ਦੀਆਂ ਵਸਤਾਂ, ਸੌਣ ਲਈ ਗੱਦੇ, ਕੰਬਲ, ਨਾਲ ਮੰਜੇ, ਨਾਲ ਤਰਪਾਲਾਂ ਅਤੇ ਆਦਿਕ ਚਾਦਰਾਂ, ਮੱਛਰਦਾਨੀਆਂ, ਚਟਾਈਆਂ, ਫਿਲਟਰ ਪਾਣੀ, ਰਾਸ਼ਨ ਕਿੱਟ, ਉਹ ਸਾਰੇ ਭੇਜੀਆਂ ਸੀ। ਉਹ ਤਿੰਨ ਗੱਡੀਆਂ ਡੇਰਾ ਬਾਬਾ ਨਾਨਕ, ਰਮਦਾਸ ਤੇ ਤੀਜੀ ਜਿਹੜੀ ਆਪਣੇ ਗਈ ਸੀ ਇੱਥੇ ਹੀ ਆਪਣਾ ਗੁਰੂ ਕੇ ਬਾਗ। ਅੱਜ ਦੋ ਗੱਡੀਆਂ ਇਹ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਨੂੰ ਸਾਰੀਆਂ ਕਿੱਟਾਂ ਸਮੇਤ ਤੇ ਸਾਰੇ ਹੀ ਵਿੱਚ ਇਹਦੇ, ਕਿਉਂਕਿ ਮੂਹਰੇ ਠੰਡ ਆ ਰਹੀ ਆ, ਕੁਛ ਇਹਨਾਂ ਨੇ ਮੁੰਡਿਆਂ ਨੇ ਉੱਦਾਂ ਯਤਨ ਵੀ ਕੀਤਾ, ਜੁੱਤੀਆਂ ਤੱਕ ਵੀ ਕਿੱਟਾਂ ਦੇ ਵਿੱਚ ਲੈ ਕੇ ਪਾਈਆਂ ਤਾਂ ਕਿ ਜਿਹਦੇ ਵੀ ਕਿਸੇ ਦੇ ਪੈਰਾਂ 'ਚ ਆ ਜਾਵੇ ਤਾਂ ਉਹ ਨੰਗਾ ਨਾ ਰਹੇ। ਸੋ ਅੱਜ ਇਹ ਦੋ ਗੱਡੀਆਂ ਜਿਹੜੀਆਂ ਆ ਇਹ ਭੇਜੀਆਂ ਜਾ ਰਹੀਆਂ। ਬਾਕੀ ਜਿਹੜਾ ਬੀਜ ਦਾ ਪ੍ਰਬੰਧ ਵੀ ਅਸੀਂ ਕਰ ਚੁੱਕੇ ਹਾਂ ਤੇ ਡੀਜ਼ਲ ਦਾ ਉਹ ਲੋੜ ਅਨੁਸਾਰ ਮੈਂ ਉਦਣ ਵੀ ਕਿਹਾ ਸੀ, ਉਹ ਆਪਣੇ ਪੰਜ ਸੈਂਟਰ ਸਥਾਪਿਤ ਕੀਤੇ, ਉਹਨਾਂ ਸਥਾਪਿਤਾਂ ਸੈਂਟਰਾਂ ਦੇ ਉੱਤੇ ਆਪਣੀ ਆਪਣੀ ਐਪਲੀਕੇਸ਼ਨ ਦੇ ਦੇਣ ਸਰਪੰਚਾਂ ਤੋਂ ਤਸਦੀਕ ਕਰਾ ਕੇ, ਤਾਂ ਕਿ ਸਮੇਂ ਸਿਰ ਜਿਹੜਾ ਹੈ ਉਹ ਸਾਰਿਆਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਪੀ ਦੀ ਸੰਗਤਾਂ ਦੇ ਵੱਲੋਂ ਵੀ ਹੁਣ ਉਹਨਾਂ ਲੋਕਾਂ ਦੀ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਫਿਲਹਾਲ ਪਰੇਸ਼ਾਨੀਆਂ ਦੇ ਨਾਲ ਜੂਝ ਰਹੇ ਨੇ। ਹੁਣ ਯੂਪੀ ਦੀ ਸੰਗਤ ਦੇ ਵੱਲੋਂ ਵੀ ਹੜ੍ਹ ਰਾਹਤ ਫੰਡ ਦੇ ਵਿੱਚ ਯੋਗਦਾਨ ਦਿੱਤਾ ਗਿਆ। ਉਹਨਾਂ ਵੱਲੋਂ ਗਿਆਰਾਂ ਲੱਖ ਰੁਪਏ ਨਗਦ ਰਾਸ਼ੀ ਦਿੱਤੀ ਗਈ ਅਤੇ ਉਹਨਾਂ ਦੇ ਵੱਲੋਂ ਵੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ।
ਮੁਫਤੀ ਮਕਸੂਦ ਆਲਮ ਸ਼ਹਿਰ ਕਾਜੀ, ਉਹਨਾਂ ਨੂੰ ਇੱਕ ਲੱਖ ਸਤਾਹਠ ਸੌ ਰੁਪਏ। ਖਿਦਮਤ ਚੈਰਿਟੀ ਗਰੁੱਪ ਹਾਪੜ ਇਕਵੰਜਾ ਹਜ਼ਾਰ ਰੁਪਏ, ਇਕਵੰਜਾ ਹਜ਼ਾਰ ਰੁਪਏ। ਕਿਲਹੋੜਾ ਮੋਦੀ ਨਗਰ ਜ਼ਿਲ੍ਹਾ ਗਾਜ਼ੀਆਬਾਦ ਸੰਤਾਲੀ ਹਜ਼ਾਰ ਇਕਤਾਲੀ ਹਜ਼ਾਰ ਸੱਤ ਸੌ ਪਚਵੰਜਾ ਪਿੰਡ ਭੋਜਪੁਰ, ਇਹ ਮੋਦੀ ਨਗਰ, ਇਹ ਅੱਜ ਦੋ ਲੱਖ ਪੰਜਾਹ ਹਜ਼ਾਰ ਚਾਰ ਸੌ ਪਚਵੰਜਾ ਰੁਪਈਆ ਅੱਜ ਤੇ ਪਹਿਲਾਂ ਵੀ। ਤੇ ਮੈਂ ਅਕਸਰ ਇਹ ਕਹਿੰਦਾ ਹੁੰਦਾ, ਕੰਮ ਜਿਹੜਾ ਕਰਦੇ ਆ ਉਹਨਾਂ ਮਨੁੱਖਾਂ ਨੂੰ ਥਾਪੜਾ ਵੀ ਦੇਣਾ ਚਾਹੀਦਾ। ਇਹ ਬ੍ਰਿਜਪਾਲ ਸਾਡੇ ਲਈ, ਸਿੱਖੀ ਲਈ ਵੀ ਤੇ ਆਹ ਜਿਹੜਾ ਸਮਾਂ ਆ ਇਹਦੇ ਲਈ ਵੀ। ਕਈ ਵਾਰੀ ਸਾਡਾ ਸੁਭਾਅ ਹੁੰਦਾ ਪ੍ਰਚਾਰਕਾਂ ਦਾ ਵੀ ਮੈਂ ਕਿਸੇ ਨੂੰ ਕੋਸਦਾ ਨਹੀਂਗਾ, ਅਗਰ ਆਹੀ ਘੱਟ ਹੁੰਦੀ, ਪਰ ਇਹ ਜਿੰਨੀ ਕੁ ਕਰਦਾ ਇੱਥੇ ਆ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਨਿਛਾਵਰ ਕਰ ਜਾਂਦਾ ਤੇ ਗੁਰੂ ਦਾ ਹੋਰ ਬਰਕਤਾਂ ਪਾਉਣ। ਸੋ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਕੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦਾ ਉੱਤਰ ਪ੍ਰਦੇਸ਼ ਦੇ ਵਿੱਚ ਹੈੱਡ ਆਫਿਸ ਯੂਪੀ ਸਿੱਖ ਮਿਸ਼ਨ ਹਾਪੁੜ, ਜੋ ਪੰਜਾਬ ਦੇ ਵਿੱਚ ਇਹ ਤਰਾਸਦੀ ਆਈ, ਉਸ ਦੇ ਲਈ ਯੂਪੀ ਤੋਂ ਪਹਿਲਾਂ ਵੀ ਵੱਖ-ਵੱਖ ਪਿੰਡਾਂ ਤੋਂ, ਕਿਉਂਕਿ ਤਕਰੀਬਨ ਬਹੁਤ ਸਾਰੀ ਆਬਾਦੀ ਸਾਡੇ ਪੱਛਮੀ ਯੂਪੀ ਦੇ ਵਿੱਚ, ਉਹ ਪੂਰਾ ਪੱਛਮੀ ਯੂਪੀ 'ਚ ਹੀ ਪੰਜਾਬ ਵਾਸਤੇ ਖੜਾ ਹੋ ਗਿਆ ਸੇਵਾ ਵਾਸਤੇ। ਹੁਣ ਯੂਪੀ ਸਿੱਖ ਮਿਸ਼ਨ ਹਾਪੁੜ ਵਿਖੇ ਅੱਜ ਵੀ ਇੱਕ ਲੱਖ ਛੇ ਹਜ਼ਾਰ ਸੱਤ ਸੌ ਰੁਪਏ ਮੁਫਤੀ ਮਕਸੂਦ ਆਲਮ ਸਹਿਰ ਕਾਜੀ ਹਾਪੁੜ, ਇਕਵੰਜਾ ਹਜ਼ਾਰ ਰੁਪਏ ਖਿਦਮਤ ਚੈਰੀਟੇਬਲ ਗਰੁੱਪ ਹਾਪੁੜ, ਇਕਵੰਜਾ ਹਜ਼ਾਰ ਰੁਪਏ ਪਿੰਡ ਕਿਲੋੜਾ ਮੋਦੀ ਨਗਰ ਜ਼ਿਲ੍ਹਾ ਹਾਪੁੜ ਗਾਜ਼ੀਆਬਾਦ, ਇਕਤਾਲੀ ਹਜ਼ਾਰ ਸੱਤ ਸੌ ਪਚਵੰਜਾ ਰੁਪਏ ਪਿੰਡ ਭੋਜਪੁਰ ਰੋਡ ਹਾਪੁੜ ਮੋਦੀ ਨਗਰ ਜ਼ਿਲ੍ਹਾ ਗਾਜ਼ੀਆਬਾਦ, ਉਹਨਾਂ ਵੱਲੋਂ ਇਹ ਸੇਵਾ ਭੇਜੀ ਗਈ ਹੈ। ਸਿੱਖ ਪੰਥ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਨੂੰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਆ ਸੌਂਪ ਦਿੱਤੀ ਗਈ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਰੇ ਹੜ੍ਹ ਪੀੜਤ ਪਰਿਵਾਰਾਂ ਨੂੰ, ਜੋ ਵੀ ਇਹਦੇ ਵਿੱਚ ਜਿਹਨਾਂ ਨੂੰ ਵੀ ਪਰੇਸ਼ਾਨੀ ਹੋਈ ਹੈ, ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਸਾਡੀ ਇਹ ਅਰਦਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।